ਕਰੀਬ ਇੱਕ ਤੋਂ ਡੇਢ ਕਰੋੜ ਦੀ ਲਾਗਤ ਦੇ ਨਾਲ ਬਣੀ ਇਹ ਕੋਠੀ ਆ ਜੋ ਇਸ ਵੇਲੇ ਬਿਲਕੁਲ ਗਿਰ ਚੁੱਕੀ ਆ।
ਦੇਖੋ ਜੀ, ਜਿਸਨੇ ਮਕਾਨ ਬਣਾਇਆ ਨਾ, ਉਹ ਤੇ ਉਹਨੂੰ ਪਤਾ ਦੋ ਕਰੋੜ ਲੱਗਾ, ਢਾਈ ਕਰੋੜ ਲੱਗਾ, ਤੁਹਾਨੂੰ ਪਤਾ ਹੀ ਆ। ਆਖਰ ਪੈਂਹਠ ਸਾਲ ਉਹਦੀ ਉਮਰ ਹੋ ਗਈ ਆ।
ਹਾਂ।
ਪੈਂਹਠ ਸਾਲ ਦੀ ਮਿਹਨਤ ਇਹੀ ਆ ਉਹਦੀ।
ਹਾਂ।
ਕੋਈ ਉਹਨੇ ਜ਼ਮੀਨ ਥੋੜਾ ਪੈ ਲਈ ਆ।
ਪਾਣੀ ਦਾ ਪੱਧਰ ਅੱਜ ਵੱਧ ਗਿਆ।
ਹਾਂਜੀ, ਪਾਣੀ ਦਾ ਪੱਧਰ ਬਹੁਤ ਵਧਿਆ। ਪਾਣੀ ਦਾ ਪੱਧਰ ਤਾਂ ਦੋ ਦੋ ਫੁੱਟ ਫਿਰ ਵਧ ਗਿਆ। ਕੱਲ ਤੇ ਇੱਥੇ ਗਏ ਸੀ ਆ ਆਪਣਾ ਸੇਵਾ ਵਾਲੇ, ਇੱਧਰ ਲੰਘ ਕੇ ਗਏ ਸੀ ਰਸਤਾ ਬੰਨ੍ਹ ਕੇ। ਆ ਦੇਖੋ, ਤੁਹਾਨੂੰ ਰਸਤਾ ਦਿਖ ਰਿਹਾ। ਇਹ ਤੇ ਬੰਨ੍ਹ ਕੇ ਰਸਤਾ ਤੁਰ ਕੇ ਵੀ ਲੋਕ ਗਏ ਸੀ ਇੱਧਰ, ਪਰ ਹੁਣ ਤੇ ਪਾਣੀ ਦਾ ਪੱਧਰ ਬਹੁਤ ਵਧ ਗਿਆ।
ਤਾਂ ਦੇਖੋ, ਇਸ ਵੇਲੇ ਬੰਦਾ ਡੁੱਬਣ ਦੇ ਹਾਲਾਤ ਨੇ ਪਾਣੀ ਦੇ ਵਿੱਚ। ਬਹੁਤ ਖਤਰਨਾਕ ਮੰਜ਼ਰ ਇਸ ਵੇਲੇ ਤੁਹਾਨੂੰ ਤਸਵੀਰਾਂ ਦੇ ਵਿੱਚ ਸਾਂਝਾ ਕਰ ਰਹੇ ਹਾਂ ਅਸੀਂ ਕਿ ਇਸ ਵੇਲੇ ਹਾਲਾਤ ਕੀ ਨੇ। ਕਰੀਬ ਇੱਕ ਤੋਂ ਡੇਢ ਕਰੋੜ ਦੀ ਲਾਗਤ ਦੇ ਨਾਲ ਬਣੀ ਇਹ ਕੋਠੀ ਆ ਜੋ ਇਸ ਵੇਲੇ ਬਿਲਕੁਲ ਗਿਰ ਚੁੱਕੀ ਆ। ਮੇਰੇ ਕੈਮਰਾ ਪਰਸਨ ਦਲੇਰ ਮੇਰੇ ਨਾਲ ਨੇ, ਉਹਨਾਂ ਨੂੰ ਕਹੂੰਗਾ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਆਂ ਜਾਣ। ਦੇਖੋ ਕਿਸ ਤਰ੍ਹਾਂ ਦੇ ਮੰਦੇ ਹਾਲਾਤ ਹੋ ਚੁੱਕੇ ਨੇ। ਵੱਡੀ ਤਾਦਾਦ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਅਹ, ਜਿਹੜੇ ਨੇ ਘਰ ਨੇ ਉਹ ਸਾਹਮਣੇ ਆਏ ਨੇ। ਬਹੁਤ ਮੁਸ਼ਕਲ ਹਾਲਾਤ ਹੈ। ਜ਼ੀਰੋ ਲਾਈਨ ਤੇ ਇਸ ਵੇਲੇ ਅਸੀਂ ਮੌਜੂਦ ਹਾਂ। ਘਰਾਂ ਦੇ ਵਿੱਚੋਂ ਕਈ ਕਈ ਫੁੱਟ ਪਾਣੀ ਜਿਹੜਾ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਕਰੋੜਾਂ ਰੁਪਏ ਦੀ ਕੋਠੀ ਹੈ ਜਿਸ ਦਾ ਇੱਕ ਚੀਜ਼ ਉਹ ਦੇਖੋ, ਇਹ ਘਰ ਹੈ, ਘਰ ਦੇ ਨਾਲ ਦੇਖੋ ਜਿਵੇਂ ਸਤਲੁਜ, ਬਿਆਸ, ਰਾਵੀ ਦਰਿਆ 'ਚ ਪਾਣੀ ਚੱਲਦਾ ਹੈ, ਉਸੇ ਤਰ੍ਹਾਂ ਇਸ ਵੇਲੇ ਪਾਣੀ ਚੱਲਦਾ ਹੋਇਆ ਤੁਹਾਨੂੰ ਨਜ਼ਰ ਆਵੇਗਾ।
ਦੇਖੋ ਜੀ, ਜਿਸਨੇ ਮਕਾਨ ਬਣਾਇਆ ਨਾ, ਉਹ ਤੇ ਉਹਨੂੰ ਪਤਾ ਦੋ ਕਰੋੜ ਲੱਗਾ, ਢਾਈ ਕਰੋੜ ਲੱਗਾ, ਤੁਹਾਨੂੰ ਪਤਾ ਹੀ ਆ। ਆਖਰ ਪੈਂਹਠ ਸਾਲ ਉਹਦੀ ਉਮਰ ਹੋ ਗਈ ਆ।
ਹਾਂ।
ਪੈਂਹਠ ਸਾਲ ਦੀ ਮਿਹਨਤ ਇਹੀ ਆ ਉਹਦੀ।
ਹਾਂ।
ਕੋਈ ਉਹਨੇ ਜ਼ਮੀਨ ਥੋੜਾ ਪੈ ਲਈ ਆ। ਉਹਨੇ ਇਹੀ ਇੱਕ ਮਕਾਨ ਹੀ ਇੱਕ ਤਿਆਰ ਕੀਤਾ।
ਭਾਈ, ਪਾਣੀ ਦਾ ਪੱਧਰ ਅੱਜ ਵੱਧ ਗਿਆ।
ਹਾਂਜੀ, ਪਾਣੀ ਦਾ ਪੱਧਰ ਬਹੁਤ ਵਧਿਆ। ਪਾਣੀ ਦਾ ਪੱਧਰ ਤਾਂ ਦੋ ਦੋ ਫੁੱਟ ਫਿਰ ਵਧ ਗਿਆ। ਕੱਲ ਤੇ ਇੱਥੇ ਗਏ ਸੀ ਆ ਆਪਣਾ ਸੇਵਾ ਵਾਲੇ, ਇੱਧਰ ਲੰਘ ਕੇ ਗਏ ਸੀ ਰਸਤਾ ਬੰਨ੍ਹ ਕੇ। ਆ ਦੇਖੋ, ਤੁਹਾਨੂੰ ਰਸਤਾ ਦਿਖ ਰਿਹਾ। ਇਹ ਤੇ ਬੰਨ੍ਹ ਕੇ ਰਸਤਾ ਤੁਰ ਕੇ ਵੀ ਲੋਕ ਗਏ ਸੀ ਇੱਧਰ, ਪਰ ਹੁਣ ਤੇ ਪਾਣੀ ਦਾ ਪੱਧਰ ਬਹੁਤ ਵਧ ਗਿਆ।
ਕਿੰਨਾ ਕਿੰਨਾ ਫੁੱਟ ਵਧਿਆ?
ਕਮ ਸੇ ਕਮ ਇਹ ਦੋ ਦੋ ਢਾਈ ਢਾਈ ਫੁੱਟ ਪਾਣੀ ਵਧ ਗਿਆ।
ਬਹੁਤ ਮੁਸ਼ਕਲ ਹਾਲਾਤ ਨੇ, ਬਹੁਤ ਮੁਸ਼ਕਲ ਹਾਲਾਤ ਆ। ਜੋ ਆਹ ਦਸ ਤਸਵੀਰ ਦਿਖਾਓ, ਦੇਖੋ ਕਿਵੇਂ ਦੋ ਚਾਰ ਹੋਣਾ ਪੈ ਰਿਹਾ ਹੈ। ਬਾਈ ਜੀ, ਮਕਾਨ ਆਪਣਾ ਹੀ ਹੈ ਇਹ? ਇਹ ਅੱਗੇ ਕਿਵੇਂ ਜਾਂਦੇ ਹੋ? ਇਹਦੇ ਵਿੱਚ ਬੈਠ ਕੇ, ਤੁਰ ਕੇ? ਤਾਂ ਦੇਖੋ, ਨਿੱਕ- ਇੱਕ ਛੋਟਾ ਬੱਚਾ ਦੇਖੋ, ਆਹ ਦੇਖੋ ਯਾਰ, ਇਹ ਬਹੁਤ ਬਹੁਤ ਤਰਸਯੋਗ ਤਸਵੀਰਾਂ ਨੇ। ਇਹ ਤਸਵੀਰਾਂ ਦਿਖਾਓ ਤੁਸੀਂ।
ਕੱਲ ਨੂੰ ਕਿੰਨਾ ਵਧ ਗਿਆ?
ਤਾਂ ਤਸਵੀਰ ਦੇਖੋ ਤੁਸੀਂ ਕਿਸ ਤਰ੍ਹਾਂ, ਤਾਂ ਤਸਵੀਰ ਦਿਖਾਓ, ਦੇਖੋ ਕਿਸ ਤਰ੍ਹਾਂ ਲੋਕਾਂ ਨੂੰ, ਲੋਕ ਡੁੱਬ ਰਹੇ ਨੇ। ਪਾਣੀ ਦਾ ਪੱਧਰ ਜਿਹੜਾ ਉਹ ਅੱਜ ਫੇਰ ਵੱਧ ਗਿਆ। ਤਾਂ ਤਸਵੀਰ ਦੇਖੋ ਕਿਸ ਤਰ੍ਹਾਂ ਦੇ ਇਸ ਵੇਲੇ ਹਾਲਾਤ ਨੇ। ਬਹੁਤ ਮੁਸ਼ਕਿਲ ਹਾਲਾਤਾਂ ਦੇ ਵਿੱਚੋਂ ਇਸ ਵੇਲੇ ਦੋ ਚਾਰ ਹੋਣਾ ਪੈ ਰਿਹਾ ਬੱਚਿਆਂ ਨੂੰ, ਲੋਕਾਂ ਨੂੰ। ਤਾਂ ਦੇਖੋ ਇਸ ਤਰ੍ਹਾਂ ਲੋਕ ਜਿਹੜੇ ਨੇ ਉਹ ਆਪਣੀਆਂ ਮੁਸੀਬਤਾਂ ਦੇ ਨਾਲ ਦੋ ਚਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਹ ਬਹੁਤ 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 ਖਤਰਨਾਕ ਤਸਵੀਰਾਂ ਨੇ, ਬਹੁਤ ਦਰਦਨਾਕ ਤਸਵੀਰਾਂ ਕਿਹਾ ਜਾ ਸਕਦਾ ਹੈ। ਤਾਂ ਦੇਖੋ ਇਸ ਵੇਲੇ ਬੰਦਾ ਡੁੱਬਣ ਦੇ ਹਾਲਾਤ ਨੇ ਪਾਣੀ ਦੇ ਵਿੱਚ। ਬਹੁਤ ਖਤਰਨਾਕ ਮੰਜ਼ਰ ਇਸ ਵੇਲੇ ਤੁਹਾਨੂੰ ਤਸਵੀਰਾਂ ਦੇ ਵਿੱਚ ਸਾਂਝਾ ਕਰ ਰਹੇ ਹਾਂ ਅਸੀਂ ਕਿ ਇਸ ਵੇਲੇ ਹਾਲਾਤ ਕੀ ਨੇ। ਤਾਂ ਦੇਖੋ ਲੋਕਾਂ ਦੇ ਹਾਲਾਤ ਦੇਖੋ, ਇਹ ਤਸਵੀਰ ਦੇਖੋ, ਬਹੁਤ ਯੂਨੀਕ ਤਸਵੀਰ ਹੈ, ਇਹ ਬਹੁਤ ਖਾਸ ਤਸਵੀਰ ਹੈ। ਮੇਰੇ ਕੈਮਰਾ ਪਰਸਨ ਇਸ ਵੇਲੇ ਤੇਜ਼ ਬਰਸਾਤ ਦੇ ਵਿੱਚ ਤੁਹਾਨੂੰ ਇਹ ਵਿਜ਼ੂਅਲਸ ਦਿਖਾ ਰਹੇ ਨੇ, ਪਰ ਇਹ ਬਹੁਤ ਤਰਸਯੋਗ ਤਸਵੀਰਾਂ ਨੇ। ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤੁਹਾਨੂੰ ਗਰਾਊਂਡ ਜ਼ੀਰੋ ਤੇ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਰੀਬ ਕਰੋੜਾਂ ਦੀ ਬਣੀ ਇਹ ਕੋਠੀ ਇਸ ਵੇਲੇ ਮਿੱਟੀ ਦਾ ਮਲਬਾ ਬਣ ਗਈ ਹੈ। ਕਈ ਕਈ ਫੁੱਟ ਦੁਬਾਰਾ ਚੜਿਆ ਪਾਣੀ, ਖਤਰਾ ਇਸ ਵੇਲੇ ਲਗਾਤਾਰ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਹੁਣ ਤਸਵੀਰਾਂ ਤੁਹਾਨੂੰ ਗਰਾਊਂਡ ਜ਼ੀਰੋ ਤੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਰੋੜਾਂ ਦੀ ਕੋਠੀ ਮਲਬੇ ਦਾ ਢੇਰ ਬਣ ਗਈ ਹੈ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਕਰੀਬ ਇੱਕ ਤੋਂ ਡੇਢ ਕਰੋੜ ਦੀ ਲਾਗਤ ਦੇ ਨਾਲ ਬਣੀ ਇਹ ਕੋਠੀ ਹੈ ਜੋ ਇਸ ਵੇਲੇ ਬਿਲਕੁਲ ਗਿਰ ਚੁੱਕੀ ਹੈ।
ਦੇਖੋ ਜੀ, ਜਿਸਨੇ ਮਕਾਨ ਬਣਾਇਆ ਨਾ, ਉਹ ਤੇ ਉਹਨੂੰ ਪਤਾ ਦੋ ਕਰੋੜ ਲੱਗਾ, ਢਾਈ ਕਰੋੜ ਲੱਗਾ, ਤੁਹਾਨੂੰ ਪਤਾ ਹੀ ਆ। ਆਖਰ ਪੈਂਹਠ ਸਾਲ ਉਹਦੀ ਉਮਰ ਹੋ ਗਈ ਆ, ਪੈਂਹਠ ਸਾਲ ਦੀ ਮਿਹਨਤ ਇਹੀ ਆ ਉਹਦੀ, ਕੋਈ ਉਹਨੇ ਜ਼ਮੀਨ ਥੋੜਾ ਪੈ ਲਈ ਆ।
ਪਾਣੀ ਦਾ ਪੱਧਰ ਅੱਜ ਵੱਧ ਗਿਆ।
ਹਾਂਜੀ, ਪਾਣੀ ਦਾ ਪੱਧਰ ਬਹੁਤ ਵਧਿਆ। ਪਾਣੀ ਦਾ ਪੱਧਰ ਤਾਂ ਦੋ ਦੋ ਫੁੱਟ ਫਿਰ ਵਧ ਗਿਆ। ਕੱਲ ਤੇ ਇੱਥੇ ਗਏ ਸੀ ਆ ਆਪਣਾ ਸੇਵਾ ਵਾਲੇ, ਇੱਧਰ ਲੰਘ ਕੇ ਗਏ ਸੀ ਰਸਤਾ ਬੰਨ ਕੇ। ਆ ਦੇਖੋ, ਤੁਹਾਨੂੰ ਰਸਤਾ ਦਿਖ ਰਿਹਾ।
ਹਾਂ ਹਾਂ
ਇਹ ਤੇ ਬੰਨ ਕੇ ਰਸਤਾ ਤੁਰ ਕੇ ਵੀ ਲੋਕ ਗਏ ਸੀ ਇੱਧਰ, ਪਰ ਹੁਣ ਤੇ ਪਾਣੀ ਦਾ ਪੱਧਰ ਬਹੁਤ ਵਧ ਗਿਆ।
ਹੂੰ ਤਾਂ ਦੇਖੋ, ਇਸ ਵੇਲੇ ਬੰਦਾ ਡੁੱਬਣ ਦੇ ਹਾਲਾਤ ਨੇ ਪਾਣੀ ਦੇ ਵਿੱਚ। ਬਹੁਤ ਖਤਰਨਾਕ ਮੰਜ਼ਰ ਇਸ ਵੇਲੇ ਤੁਹਾਨੂੰ ਤਸਵੀਰਾਂ ਦੇ ਵਿੱਚ ਸਾਂਝਾ ਕਰ ਰਹੇ ਹਾਂ ਅਸੀਂ ਕਿ ਇਸ ਵੇਲੇ ਹਾਲਾਤ ਕੀ ਨੇ। ਕਰੀਬ ਇੱਕ ਤੋਂ ਡੇਢ ਕਰੋੜ ਦੀ ਲਾਗਤ ਦੇ ਨਾਲ ਬਣੀ ਇਹ ਕੋਠੀ ਆ ਜੋ ਇਸ ਵੇਲੇ ਬਿਲਕੁਲ ਗਿਰ ਚੁੱਕੀ ਆ। ਮੇਰੇ ਕੈਮਰਾ ਪਰਸਨ ਦਲੇਰ ਮੇਰੇ ਨਾਲ ਨੇ, ਉਹਨਾਂ ਨੂੰ ਕਹੂੰਗਾ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਆਂ ਜਾਣ। ਦੇਖੋ ਕਿਸ ਤਰ੍ਹਾਂ ਦੇ ਮੰਦੇ ਹਾਲਾਤ ਹੋ ਚੁੱਕੇ ਨੇ। ਵੱਡੀ ਤਾਦਾਦ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਨੇ ਘਰ ਨੇ ਉਹ ਸਾਹਮਣੇ ਆਏ ਨੇ। ਬਹੁਤ ਮੁਸ਼ਕਲ ਹਾਲਾਤ ਹੈ। ਜ਼ੀਰੋ ਲਾਈਨ ਤੇ ਇਸ ਵੇਲੇ ਅਸੀਂ ਮੌਜੂਦ ਹਾਂ। ਘਰਾਂ ਦੇ ਵਿੱਚੋਂ ਕਈ ਕਈ ਫੁੱਟ ਪਾਣੀ ਜਿਹੜਾ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ। ਇਹ ਕਰੋੜਾਂ ਰੁਪਏ ਦੀ ਕੋਠੀ ਹੈ ਜਿਸ ਦਾ ਇੱਕ ਚੀਜ਼ ਉਹ ਦੇਖੋ, ਇਹ ਘਰ ਹੈ, ਘਰ ਦੇ ਨਾਲ ਦੇਖੋ ਜਿਵੇਂ ਸਤਲੁਜ, ਬਿਆਸ, ਰਾਵੀ ਦਰਿਆ 'ਚ ਪਾਣੀ ਚੱਲਦਾ ਹੈ, ਉਸੇ ਤਰ੍ਹਾਂ ਇਸ ਵੇਲੇ ਪਾਣੀ ਚੱਲਦਾ ਹੋਇਆ ਤੁਹਾਨੂੰ ਨਜ਼ਰ ਆਵੇਗਾ।
ਦੇਖੋ ਜੀ, ਜਿਸਨੇ ਮਕਾਨ ਬਣਾਇਆ ਨਾ, ਉਹ ਤੇ ਉਹਨੂੰ ਪਤਾ ਦੋ ਕਰੋੜ ਲੱਗਾ, ਢਾਈ ਕਰੋੜ ਲੱਗਾ, ਤੁਹਾਨੂੰ ਪਤਾ ਹੀ ਆ।
ਹਾਂ ਹਾਂ
ਆਖਰ ਪੈਂਹਠ ਸਾਲ ਉਹਦੀ ਉਮਰ ਹੋ ਗਈ ਆ।
ਹਾਂ
ਪੈਂਹਠ ਸਾਲ ਦੀ ਮਿਹਨਤ ਇਹੀ ਆ ਉਹਦੀ।
ਹਾਂ
ਕੋਈ ਉਹਨੇ ਜ਼ਮੀਨ ਥੋੜਾ ਬੈ ਲਈ ਆ, ਉਹਨੇ ਇਹੀ ਇੱਕ ਮਕਾਨ ਹੀ ਇੱਕ ਤਿਆਰ ਕੀਤਾ।
ਭਾਈ, ਪਾਣੀ ਦਾ ਪੱਧਰ ਅੱਜ ਵੱਧ ਗਿਆ।
ਹਾਂਜੀ, ਪਾਣੀ ਦਾ ਪੱਧਰ ਬਹੁਤ ਵਧਿਆ। ਪਾਣੀ ਦਾ ਪੱਧਰ ਤਾਂ ਦੋ ਦੋ ਫੁੱਟ ਫਿਰ ਵਧ ਗਿਆ। ਕੱਲ ਤੇ ਇੱਥੇ ਗਏ ਸੀ ਆ ਆਪਣਾ ਸੇਵਾ ਵਾਲੇ, ਇੱਧਰ ਲੰਘ ਕੇ ਗਏ ਸੀ ਰਸਤਾ ਬੰਨ ਕੇ। ਆ ਦੇਖੋ, ਤੁਹਾਨੂੰ ਰਸਤਾ ਦਿਖ ਰਿਹਾ।
ਹਾਂ ਹਾਂ
ਇਹ ਤੇ ਬੰਨ ਕੇ ਰਸਤਾ ਤੁਰ ਕੇ ਵੀ ਲੋਕ ਗਏ ਸੀ ਇੱਧਰ, ਪਰ ਹੁਣ ਤੇ ਪਾਣੀ ਦਾ ਪੱਧਰ ਬਹੁਤ ਵਧ ਗਿਆ।
ਹੂੰ ਕਿੰਨਾ ਕਿੰਨਾ ਫੁੱਟ ਵਜੇ?
ਕਮ ਸੇ ਕਮ ਇਹ ਦੋ ਤੋਂ ਢਾਈ ਢਾਈ ਫੁੱਟ ਪਾਣੀ ਵਧ ਗਿਆ।
ਬਹੁਤ ਮੁਸ਼ਕਲ ਹਾਲਾਤ ਨੇ, ਬਹੁਤ ਮੁਸ਼ਕਲ ਹਾਲਾਤ ਆ। ਜੋ ਆਹ ਦਸ ਤਸਵੀਰ ਦਿਖਾਓ, ਦੇਖੋ ਕਿਵੇਂ ਦੋ ਚਾਰ ਹੋਣਾ ਪੈ ਰਿਹਾ। ਬਾਈ ਜੀ, ਮਕਾਨ ਆਪਣਾ ਹੀ ਹੈ ਇਹ? ਇਹ ਅੱਗੇ ਕਿਵੇਂ ਜਾਂਦੇ ਹੋ ਇਹਦੇ ਵਿੱਚ ਬੈਠ ਕੇ, ਤੁਰ ਕੇ? ਤਾਂ ਦੇਖੋ, ਇੱਕ ਛੋਟਾ ਬੱਚਾ ਦੇਖੋ, ਆਹ ਦੇਖੋ ਯਾਰ, ਇਹ ਬਹੁਤ ਬਹੁਤ ਤਰਸਯੋਗ ਤਸਵੀਰਾਂ ਨੇ। ਇਹ ਤਸਵੀਰਾਂ ਦਿਖਾਓ ਤੁਸੀਂ।
ਕੱਲ ਨੂੰ ਕਿੰਨਾ ਵਧ ਗਿਆ? ਮੇਰੇ ਮੈਂ ਤਾਂ ਨਾ ਨੰਗਿਓ ਨਾ ਡਰ ਤੂੰ ਨਾ ਜਾਈ ਓਏ।
ਤਾਂ ਤਸਵੀਰ ਦੇਖੋ ਤੁਸੀਂ ਕਿਸ ਤਰ੍ਹਾਂ,
ਪਾਣੀ ਵਧਿਆ ਹੋਇਆ ਬਹੁਤ ਜ਼ਿਆਦਾ।
ਤਾਂ ਤਸਵੀਰ ਦਿਖਾਓ, ਦੇਖੋ ਕਿਸ ਤਰ੍ਹਾਂ ਲੋਕਾਂ ਨੂੰ, ਲੋਕ ਡੁੱਬ ਰਹੇ ਨੇ। ਪਾਣੀ ਦਾ ਪੱਧਰ ਜਿਹੜਾ ਉਹ ਅੱਜ ਫੇਰ ਵੱਧ ਗਿਆ। ਤਾਂ ਤਸਵੀਰ ਦੇਖੋ ਕਿਸ ਤਰ੍ਹਾਂ ਦੇ ਇਸ ਵੇਲੇ ਹਾਲਾਤ ਨੇ। ਬਹੁਤ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਇਸ ਵੇਲੇ ਦੋ ਚਾਰ ਹੋਣਾ ਪੈ ਰਿਹਾ ਬੱਚਿਆਂ ਨੂੰ, ਲੋਕਾਂ ਨੂੰ।
ਤਾਂ ਦੇਖੋ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਆਪਣੀਆਂ ਮੁਸੀਬਤਾਂ ਦੇ ਨਾਲ ਦੋ ਚਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਹ ਬਹੁਤ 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 ਖਤਰਨਾਕ ਤਸਵੀਰਾਂ ਨੇ, ਬਹੁਤ ਦਰਦਨਾਕ ਤਸਵੀਰਾਂ ਕਿਹਾ ਜਾ ਸਕਦਾ ਹੈ। ਤਾਂ ਦੇਖੋ ਇਸ ਵੇਲੇ ਬੰਦਾ ਡੁੱਬਣ ਦੇ ਹਾਲਾਤ ਨੇ ਪਾਣੀ ਦੇ ਵਿੱਚ। ਬਹੁਤ ਖਤਰਨਾਕ ਮੰਜ਼ਰ ਇਸ ਵੇਲੇ ਤੁਹਾਨੂੰ ਤਸਵੀਰਾਂ ਦੇ ਵਿੱਚ ਸਾਂਝਾ ਕਰ ਰਹੇ ਹਾਂ ਅਸੀਂ ਕਿ ਇਸ ਵੇਲੇ ਹਾਲਾਤ ਕੀ ਨੇ। ਤਾਂ ਦੇਖੋ ਲੋਕਾਂ ਦੇ ਹਾਲਾਤ ਦੇਖੋ, ਇਹ ਤਸਵੀਰ ਦੇਖੋ, ਬਹੁਤ ਯੂਨੀਕ ਤਸਵੀਰ ਹੈ, ਇਹ ਬਹੁਤ ਖਾਸ ਤਸਵੀਰ ਹੈ। ਮੇਰੇ ਕੈਮਰਾ ਪਰਸਨ ਇਸ ਵੇਲੇ ਤੇਜ਼ ਬਰਸਾਤ ਦੇ ਵਿੱਚ ਤੁਹਾਨੂੰ ਇਹ ਵਿਜ਼ੂਅਲਸ ਦਿਖਾ ਰਹੇ ਨੇ, ਪਰ ਇਹ ਬਹੁਤ ਤਰਸਯੋਗ ਤਸਵੀਰਾਂ ਨੇ। ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਤੁਹਾਨੂੰ ਗਰਾਊਂਡ ਜ਼ੀਰੋ ਤੇ ਲਗਾਤਾਰ ਇਹ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਰੀਬ ਕਰੋੜਾਂ ਦੀ ਬਣੀ ਇਹ ਕੋਠੀ ਇਸ ਵੇਲੇ ਮਿੱਟੀ ਦਾ ਮਲਬਾ ਬਣ ਗਈ ਹੈ। ਕਈ ਕਈ ਫੁੱਟ ਦੁਬਾਰਾ ਚੜਿਆ ਪਾਣੀ, ਖਤਰਾ ਇਸ ਵੇਲੇ ਲਗਾਤਾਰ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਹੁਣ ਤਸਵੀਰਾਂ ਤੁਹਾਨੂੰ ਗਰਾਊਂਡ ਜ਼ੀਰੋ ਤੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਰੋੜਾਂ ਦੀ ਕੋਠੀ ਮਲਬੇ ਦਾ ਢੇਰ ਬਣ ਗਈ ਹੈ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬ।